ਰਾਮ, ਮੈਂ ਬਿੰਨੀ ਵਰਮਾ, ਸ਼ਿਵਸੇਨਾ ਟਕਸਾਲੀ ਪੰਜਾਬ ਯੁਵਾ ਪ੍ਰਧਾਨ, ਸਵਰਗੀ ਸ਼ਹੀਦ ਸੁਧੀਰ ਕੁਮਾਰ ਸੂਰੀ ਜੀ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਅੱਜ ਚਕਰਾਲ ਪਹੁੰਚੇ ਹਾਂ ਔਰ ਸਾਡੀ ਸ਼ਿਵਸੇਨਾ ਟਕਸਾਲੀ ਦੇ ਵਿੱਚ ਬੋਵੀ ਜੀ ਔਰ ਰਘਵੀਰ ਜੀ ਔਰ ਕਈ ਸਾਥੀ ਜਿਹੜੇ ਸ਼ਿਵਸੇਨਾ ਟਕਸਾਲੀ ਦੇ ਵਿੱਚ ਸ਼ਾਮਿਲ ਹੋਏ ਆ, ਮੈਂ ਆਸ ਕਰਦਾ ਕਿ ਤਨ ਮਨ ਨਾਲ ਪਾਰਟੀ ਦੀ ਜਿਹੜੀ ਹੈ ਸੇਵਾ ਕਰਨਗੇ ਔਰ ਪਾਰਟੀ ਦਾ ਜਿਹੜਾ ਝੰਡਾ ਘਰ ਘਰ ਤੱਕ ਪਹੁੰਚਾਣਗੇ। ਜਿਸ ਤਰ੍ਹਾਂ ਨਸ਼ੇ ਨੂੰ ਰੋਕਣ ਲਈ ਸਰਕਾਰਾਂ ਆਪਣਾ ਕੰਮ ਕਰ ਰਹੀਆਂ ਔਰ ਸਮਾਜਿਕ ਪਾਰਟੀਆਂ ਨੂੰ ਵੀ ਚਾਹੀਦਾ ਹੈ ਕਿ ਅਸੀਂ ਪ੍ਰਸ਼ਾਸਨ ਦਾ ਸਾਥ ਦਈਏ, ਜਿੱਥੇ ਨਸ਼ੇ ਦੇ ਅੱਜ ਕੱਲ ਪਿੰਡਾਂ ਪਿੰਡਾਂ ਦੇ ਵਿੱਚ ਵਿਕਰੀ ਕੀਤੀ ਜਾ ਰਹੀ ਹੈ ਔਰ ਕਈ ਲੋਕ ਜਿਹੜੇ ਨਸ਼ੇ ਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ, ਉਹਨਾਂ ਨੂੰ ਰੋਕਣ ਲਈ ਅਸੀਂ ਹਰ ਇੱਕ ਪ੍ਰਯਾਸ ਕਰਾਂਗੇ ਔਰ ਪ੍ਰਸ਼ਾਸਨ ਦਾ ਸਾਥ ਦੇਵਾਂਗੇ ਔਰ ਜਿੱਥੇ ਵੀ ਸਾਨੂੰ ਉਹੋ ਜਿਹੇ ਦੁਸ਼ਟ ਲੋਕ ਪਾਏ ਜਾਂਦੇ ਆ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ। ਜੈ ਹਿੰਦ, ਜੈ ਭਾਰਤ।
ਭਾਈ ਜੀ ਦੇ ਨਾਲ ਜੁੜੇ ਆ, ਜੋ ਇਹਨਾਂ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਉਹਨੂੰ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੇ। ਜੋ ਮਾੜੇ ਕੰਮੇ ਮਾੜੇ ਚੰਗੇ ਕੰਮਾਂ ਨੂੰ ਇਹਨਾਂ ਨੂੰ ਇਹਨਾਂ ਤੱਕ ਆਵਾਜ਼।
ਮੇਰਾ ਨਾਮ ਜੀ ਰਘਵੀਰ ਕੁਮਾਰ ਹੈ। ਮੇਰਾ ਪਿੰਡ ਚਕਰਾਲ ਹੈ, ਤਹਿਸੀਲ ਪਠਾਨਕੋਟ, ਜ਼ਿਲ੍ਹਾ ਪਠਾਨਕੋਟ। ਮੈਂ ਜੀ ਜਿਹੜਾ ਮੈਨੂੰ ਇਹਨਾਂ ਨੇ ਕੰਮ ਦਿੱਤਾ ਹੈਗਾ, ਮੈਂ ਉਹਨੂੰ ਬੜੀ ਹੀ ਇਮਾਨਦਾਰੀ ਨਾਲ ਨਿਭਾਵਾਂਗਾ ਅਤੇ ਜਿਹੜਾ ਵੀ ਸਾਨੂੰ ਲੱਗਦਾ ਕਿ ਇੱਥੇ ਨਸ਼ੇ ਦੇ ਵਿਰੁੱਧ ਕੰਮ ਕਰਦੇ ਆ, ਅਸੀਂ ਉਹਨਾਂ ਦੇ ਨਾਲ ਮਿਲ ਜੁਲ ਕੇ ਕੰਮ ਕਰਾਂਗੇ ਅਤੇ ਭਾਈ ਦੇ ਨਾਲ ਸੰਪਰਕ 'ਚ ਰਵਾਂਗੇ ਹਮੇਸ਼ਾ ਹੀ।